ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੀ ਜਿੱਤ ਤੇ ਪਹਿਲਾਂ ਹੀ ਪੱਕੀ ਸੀ ਜਦੋਂ ਇਲੈਕਸ਼ਨ ਦੇ ਅਨਾਉਂਸਮੈਂਟ ਹੋਈ ਸੀਗੀ, ਤੇ ਇਸ ਕਰਕੇ ਅੱਜ ਤੇ ਇੰਨਾ ਕੁ ਲੁਧਿਆਣਾ ਪੂਰੀ ਲਹਿਰ ਦੇ ਵਿੱਚ ਹੈ ਔਰ ਡਿਵੈਲਪਮੈਂਟ ਮੈਨ ਤੁਸੀਂ ਜਿਤਾ ਤਾ ਸਾਰਿਆਂ ਨੇ। ਔਰ ਪੂਰੇ ਲੁਧਿਆਣਾ ਦੇ ਸਾਰਿਆਂ ਦੇ ਮੈਂ ਪਬਲਿਕ ਵੈਸਟ ਦੀ ਬਹੁਤ ਹੀ ਬਹੁਤ thanks ਕਰਦਾ ਜਿਨ੍ਹਾਂ ਨੇ ਇੰਨੀ ਤਗੜੀ ਲੀਡ ਤੇ ਉਹਨਾਂ ਨੂੰ ਲੈ ਕੇ ਅੱਗੇ ਜਾ ਰਹੇ ਨੇ। ਮੈਂ ਇਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਚੜ੍ਹਦੀ ਕਲਾ 'ਚ ਹਮੇਸ਼ਾ ਰੱਖੇ। ਔਰ ਸੰਜੀਵ ਅਰੋੜਾ ਜੀ ਤੇ ਇੱਕ ਬਹੁਤ ਹੀ ਵਧੀਆ ਇਨਸਾਨ ਨੇ ਜਿਨ੍ਹਾਂ ਨੇ ਡਿਵੈਲਪਮੈਂਟ ਹਰ ਇੱਕ ਪਾਸੇ, ਹੈਲਥ ਨੂੰ ਲੈ ਕੇ, ਮੈਡੀਕਲ ਨੂੰ ਲੈ ਕੇ, ਸਕੂਲ ਦੀ ਐਜੂਕੇਸ਼ਨ ਨੂੰ ਲੈ ਕੇ, ਇੰਡਸਟਰੀ ਨੂੰ ਲੈ ਕੇ ਉਹਨਾਂ ਨੇ ਹਮੇਸ਼ਾ ਸੋਚਿਆ ਹੀ ਹੈ। ਉਹ ਰਾਤ ਵੀ ਇਹੀ ਸੋਚਦੇ ਰਹੇ, ਚਾਹੇ ਪਾਰਲੀਮੈਂਟ ਵੀ ਹੁੰਦੇ ਸੀ ਨਾ, ਤੇ ਪਾਰਲੀਮੈਂਟ ਰਾਤੀ ਡੇਢ ਡੇਢ ਵਜੇ ਤੱਕ ਉਹਨਾਂ ਨੇ ਕੰਮ ਕੀਤਾ, ਦੋ ਦੋ ਵਜੇ ਤੱਕ। ਉਹੀ ਅੱਜ ਸੰਜੀਵ ਅਰੋੜਾ ਜੀ ਹੈ ਜਿਨ੍ਹਾਂ ਨੇ ਆ ਕੁਝ ਮਹੀਨਿਆਂ ਦੇ ਵਿੱਚ ਲੁਧਿਆਣਾ ਦੀ ਨੁਹਾਰ ਬਦਲਤੀ ਤੇ ਸੰਜੀਵ ਅਰੋੜਾ ਜੀ ਨੇ ਹੁਣ ਵਿਧਾਨ ਸਭਾ ਮੰਤਰੀ ਬਣ ਕੇ ਪੰਜਾਬ ਦੀ ਡਿਵੈਲਪਮੈਂਟ ਕਰਨੀ ਹੈ। ਇਸ ਕਰਕੇ ਅਰੋੜਾ ਸਾਹਿਬ ਹਮੇਸ਼ਾ ਹੀ, ਇਸ ਕਰਕੇ ਸਾਡੇ ਲਈ ਤੇ ਹਮੇਸ਼ਾ ਹੀ ਜਿੰਦਾਬਾਦ ਹੈ। ਇਸ ਐਮ ਐਲ ਏ ਸਾਹਿਬ ਹਮਾਰੇ ਅਰੋੜਾ ਜੀ ਹੁਣ ਮੰਤਰੀ ਨੇ ਬਸ।
ਵੋਟਿੰਗ ਚੱਲ ਰਹੀ ਹੈ ਤੇ
ਇਹ ਸਰ ਭਗਵੰਤ ਮਾਨ ਸਰਕਾਰ ਨੇ ਤੇ ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸੰਜੀਵ ਅਰੋੜਾ ਜੀ ਨੂੰ ਤੀਰ ਬਣਾ ਕੇ ਹੰਕਾਰੀ ਰਾਜੇ ਦੇ ਹੰਕਾਰੀ ਰਾਵਣ ਦੇ ਦੂਤ ਦਾ ਹੰਕਾਰ ਤੋੜਿਆ, ਉਹਨਾਂ ਦੀ ਧੁੰਨੀ ਚ ਤੀਰ ਮਾਰ।
ਓਨਲੀ ਇੱਕੋ ਹੀ ਪਰਸਨ ਸੀ ਸੰਜੀਵ ਅਰੋੜਾ, ਜਿਹਨੇ ਉਹ ਕੰਮ ਕੀਤੇ ਆ। ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਸੀਗਾ, ਇੰਨੀ ਗਰਮੀ ਦੇ ਬਾਵਜੂਦ ਵੀ ਲੋਕਾਂ ਨੇ ਫੁੱਲ ਤਰੀਕੇ ਨਾਲ ਵੋਟ ਪਾਈ ਹੈ। ਸਾਰੇ ਲੋਕਾਂ ਨੇ ਕੰਮ ਦੇਖ ਕੇ ਸੰਜੀਵ ਅਰੋੜਾ ਜੀ ਨੂੰ ਵੋਟ ਪਾਈ ਹੈ ਤਾਂ ਕਿ ਲੁਧਿਆਣੇ ਵੈਸਟ ਨੂੰ ਹੋਰ ਬੈਸਟ ਬਣਾਇਆ ਜਾ ਸਕੇ।
ਔਰ ਅਸੀਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਦੇ, ਔਰ ਇਹੋ ਜੀ ਜਿੱਤ ਬਖਸ਼ੀ ਹੈ, ਇੱਕ ਉਹਨਾਂ ਨੂੰ ਦੇਵਤਾ ਵਰਗਾ ਬੰਦਾ ਦੇ ਦਿੱਤਾ, ਵਾਕਈ ਹੰਕਾਰੀ ਨੂੰ ਘਰ ਭੇਜ ਦਿੱਤਾ। ਮੈਂ ਕਿਹਾ ਦੂਜਾ ਰਾਊਂਡ ਹੋਵੇ ਤਾਂ ਹਰ ਰਾਊਂਡ 'ਚ ਲੀਡ ਮਿਲ ਰਹੀ ਹੈ। ਦੂਜਾ ਰਾਊਂਡ ਨਹੀਂ, ਜਿੰਨਾ ਵੀ ਰਾਊਂਡ ਆ ਰਹੇ ਨੇ ਵੱਧ ਰਿਹਾ। ਲੋਕਾਂ ਨੇ ਮੋੜਾ ਮੋੜਿਆ। ਲੁਧਿਆਣੇ ਦੇ ਲੋਕੀ ਅਹਿਸਾਨ ਫਰਾਮੋਸ਼ ਨਹੀਂ ਹੈਗੇ। ਪੰਜਾਹ ਪੰਜਾਹ ਸਾਲ ਸਾਲ ਤੀਹ ਤੀਹ ਸਾਲ ਪੁਰਾਣੇ ਕੰਮ ਵੀ ਕੀਤੇ ਇਹਨਾਂ ਨੇ। ਅਸੀਂ ਇਹਨਾਂ ਨੂੰ ਦੇਖਦੇ ਹਾਂ ਵੀ ਇਹ ਨਾ ਆਉਣ ਵਾਲੇ ਸਾਡੇ ਡਿਪਟੀ ਸੀਐਮ ਜਾਂ ਮੰਤਰੀ ਹੋਣਗੇ ਲੁਧਿਆਣਾ ਤੋਂ। ਔਰ ਉਹ ਐਲਾਨ ਹੋਇਆ ਹੋਇਆ, ਕਹਿੰਦੇ ਨਾ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਹੈ। ਮੈਂ ਬੋਲਿਆ ਸੀ, ਉਹ ਹੋ ਗਿਆ ਅੱਜ ਐਲਾਨ, ਸਮਝ ਲਓ।